ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਦੁਨੀਆ ਦੀਆਂ ਕੁਝ ਕੁ ਐਡਵਾਂਸ ਖੇਤੀ ਕਰਨ ਵਾਲੀਆਂ ਮਸ਼ੀਨਾਂ ਬਾਰੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇਹਨਾਂ ਮਸ਼ੀਨਾਂ ਵਿੱਚ ਨੰਬਰ 1 ਤੇ ਆਉਂਦੀ ਆ ਕੈਬੇਜ ਹਾਰਵੈਸਟਰ। ਇਸ ਮਸ਼ੀਨ ਦਾ ਇਸਤੇਮਾਲ ਪੱਤ ਗੋਭੀ ਨੂੰ ਤੋੜਨ ਲਈ ਕੀਤਾ ਜਾਂਦਾ। ਇਸ ਮਸ਼ੀਨ ਦੇ ਅੱਗੇ ਰੋਲਿੰਗ ਬਲੇਡ ਲੱਗੇ ਹੁੰਦੇ ਨੇ, ਜਿਹੜੇ ਕਿ ਪੱਤ ਗੋਭੀ ਨੂੰ ਕੱਟ ਕੇ ਆਪਦੇ ਵੱਲ ਨੂੰ ਖਿੱਚਦੇ ਨੇ। ਤੇ ਇਸ ਤੋਂ ਬਾਅਦ ਅੱਗੇ ਬੈਲਟ ਦੇ ਉੱਤੇ ਹੋਰ ਵੀ ਕਈ ਤਰ੍ਹਾਂ ਦੀਆਂ ਮਸ਼ੀਨਾਂ ਲੱਗੀਆਂ ਹੁੰਦੀਆਂ ਨੇ, ਜਿਹੜੀਆਂ ਕਿ ਇਸ ਪੱਤ ਗੋਭੀ ਦੇ ਜਿਹੜੇ ਵਾਧੂ ਪੱਤੇ ਹੁੰਦੇ ਨੇ, ਉਹਨਾਂ ਨੂੰ ਕੱਟ ਦਿੰਦੀਆਂ ਨੇ। ਤੇ ਇਸ ਤੋਂ ਬਾਅਦ ਅੱਗੇ ਇੱਕ ਵਰਕਰ ਦੁਆਰਾ ਇਸ ਨੂੰ ਮੈਨੂਅਲ ਵੀ ਚੈੱਕ ਕੀਤਾ ਜਾਂਦਾ, ਤਾਂ ਕਿ ਕਿਸੇ ਵੀ ਖਰਾਬ ਪੀਸ ਨੂੰ ਅਲੱਗ ਕੀਤਾ ਜਾ ਸਕੇ। ਤੇ ਇਸ ਤੋਂ ਬਾਅਦ ਇਸ ਪੱਤ ਗੋਭੀ ਨੂੰ ਇੱਕ ਕੰਟੇਨਰ ਵਿੱਚ ਲੋਡ ਕੀਤਾ ਜਾਂਦਾ। ਨੰਬਰ 2 ਤੇ ਆਉਂਦੀ ਆ ਟੋਮੈਟੋ ਹਾਰਵੈਸਟਰ। ਇਹ ਮਸ਼ੀਨ ਟੋਮੈਟੋ ਦੀ ਫੀਲਡ ਵਿੱਚ ਵਰਤੀ ਜਾਂਦੀ ਆ ਤੇ ਇਹ ਮਸ਼ੀਨ ਇੱਕ ਕਨਵੇਅਰ ਦੇ ਥਰੂ ਆਪਦੇ ਅੰਦਰ ਸਾਰੇ ਪੌਦੇ ਨੂੰ ਹੀ ਖਿੱਚ ਲੈਂਦੀ ਆ ਤੇ ਉਸ ਤੋਂ ਬਾਅਦ ਮਸ਼ੀਨ ਦੇ ਅੰਦਰ ਲੱਗੀਆਂ ਕੁਝ ਕੁ ਐਡਵਾਂਸ ਮਸ਼ੀਨਾਂ ਟਮਾਟਰਾਂ ਨੂੰ ਉਸ ਤੋਂ ਅਲੱਗ ਕਰ ਦਿੰਦੀਆਂ ਨੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸਫਾਈ ਨਾਲ ਟੋਮੈਟੋ ਨੂੰ ਉਸ ਦੇ ਪੌਦਿਆਂ ਨਾਲੋਂ ਇਹ ਮਸ਼ੀਨ ਅਲੱਗ ਕਰ ਦਿੰਦੀ ਆ ਤੇ ਉਸ ਤੋਂ ਬਾਅਦ ਇਹ ਮਸ਼ੀਨ ਇਹਨਾਂ ਟਮਾਟਰਾਂ ਨੂੰ ਕੋਲ ਖੜੇ ਕੰਟੇਨਰ ਵਿੱਚ ਵੀ ਲੋਡ ਕਰ ਦਿੰਦੀ ਹੈ। ਤੇ ਇਹ ਮਸ਼ੀਨ ਇੰਨੀ ਜ਼ਿਆਦਾ ਫਾਸਟ ਹੈ ਕਿ ਇਹ ਕੁਝ ਕੁ ਘੰਟਿਆਂ ਵਿੱਚ ਹੀ ਕਈ ਟਨ ਨੂੰ ਟਮਾਟਰ ਨੂੰ ਸਾਫ਼ ਕਰ ਦਿੰਦੀ ਹੈ। ਨੰਬਰ 3 ਤੇ ਆਉਂਦੀ ਆ ਆਕਸਬੋ 4334। ਇਸ ਮਸ਼ੀਨ ਨੂੰ ਵੱਡੇ ਵੱਡੇ ਘਾਹ ਦੇ ਮੈਦਾਨਾਂ ਨੂੰ ਸਾਫ਼ ਕਰਨ ਲਈ ਵਰਤਿਆ ਜਾਂਦਾ। ਜਦੋਂ ਵੀ ਕੋਈ ਵੱਡਾ ਘਾਹ ਦਾ ਮੈਦਾਨ ਸਾਫ਼ ਕਰਨਾ ਹੁੰਦਾ ਤਾਂ ਇਸ ਮਸ਼ੀਨ ਦਾ ਇਸਤੇਮਾਲ ਕੀਤਾ ਜਾਂਦਾ। ਇਸ ਮਸ਼ੀਨ ਦੇ ਅੱਗੇ ਤਿੰਨ ਵੱਡੇ ਵੱਡੇ ਬਲੇਡ ਲੱਗੇ ਹੁੰਦੇ ਨੇ, ਜਿਹੜੇ ਕਿ ਘਾਹ ਨੂੰ ਕੱਟ ਕੇ ਇੱਕ ਪਾਸੇ ਕਰਦੇ ਜਾਂਦੇ ਨੇ ਤੇ ਇਸ ਨਾਲ ਇਸ ਘਾਹ ਨੂੰ ਚੱਕਣਾ ਵੀ ਸੌਖਾ ਹੋ ਜਾਂਦਾ। ਨੰਬਰ 4 ਤੇ ਆਉਂਦੀ ਆ ਰਾਈਸ ਹਾਰਵੈਸਟਿੰਗ। ਇਹ ਮਸ਼ੀਨ ਉਹਨਾਂ ਕਿਸਾਨਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ ਜਿਨ੍ਹਾਂ ਕੋਲ ਛੋਟੇ ਖੇਤ ਨੇ। ਜਿਹੜੇ ਕਿਸਾਨ ਵੱਡੀਆਂ ਮਸ਼ੀਨਾਂ ਨੂੰ ਨਹੀਂ ਅਫੋਰਡ ਕਰ ਸਕਦੇ, ਉਹ ਇਹ ਛੋਟੀ ਮਸ਼ੀਨ ਨੂੰ ਆਸਾਨੀ ਨਾਲ ਅਫੋਰਡ ਕਰ ਲੈਂਦੇ ਨੇ। ਇਹ ਇੱਕ ਇਲੈਕਟ੍ਰਿਕ ਮਸ਼ੀਨ ਹੈ ਤੇ ਇਸ ਦੇ ਵਿੱਚ ਇੱਕ ਮੋਟਰ ਲੱਗੀ ਹੁੰਦੀ ਆ, ਜਿਹਦੇ ਨਾਲ ਕਿ ਇਸ ਦਾ ਕਟਰ ਵਰਕ ਕਰਦਾ। ਇਸ ਮਸ਼ੀਨ ਨੂੰ ਚਲਾਉਣਾ ਬਹੁਤ ਜ਼ਿਆਦਾ ਆਸਾਨ ਆ ਤੇ ਵੀਡੀਓ ਵਿੱਚ ਇਸ ਮਸ਼ੀਨ ਨੂੰ ਕਿਵੇਂ ਚਲਾਇਆ ਜਾਂਦਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਨੰਬਰ 5 ਤੇ ਆਉਂਦੀ ਆ ਡੀਵਲਫ GVC। ਇਹ ਮਸ਼ੀਨ ਧਰਤੀ ਵਿੱਚੋਂ ਗਾਜਰਾਂ ਨੂੰ ਪੱਟਣ ਲਈ ਵਰਤੀ ਜਾਂਦੀ ਹੈ। ਇਹ ਮਸ਼ੀਨ ਡਾਇਰੈਕਟ ਗਾਜਰਾਂ ਨੂੰ ਧਰਤੀ ਵਿੱਚੋਂ ਬਾਹਰ ਕੱਢਦੀ ਹੈ ਤੇ ਇਸ ਤੋਂ ਬਾਅਦ ਇਸ ਦੇ ਅੱਗੇ ਇੱਕ ਕਟਰ ਲੱਗਿਆ ਹੁੰਦਾ, ਜਿਹੜਾ ਕਿ ਗਾਜਰਾਂ ਨਾਲੋਂ ਇਸ ਦੇ ਪੱਤਿਆਂ ਨੂੰ ਅਲੱਗ ਕਰ ਦਿੰਦਾ। ਤੇ ਇਸ ਤੋਂ ਬਾਅਦ ਇੱਕ ਕਨਵੇਅਰ ਦੇ ਥਰੂ ਇਹਨਾਂ ਗਾਜਰਾਂ ਨੂੰ ਇੱਕ ਵੱਡੇ ਕੰਟੇਨਰ ਵਿੱਚ ਪਾਇਆ ਜਾਂਦਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਇੱਕ ਛੋਟੇ ਕੰਟੇਨਰਾਂ ਵਿੱਚ ਪਾ ਕੇ ਇੱਥੋਂ ਹੀ ਮਾਰਕੀਟ ਵਿੱਚ ਵੀ ਭੇਜਿਆ ਜਾਂਦਾ। ਨੰਬਰ 6 ਤੇ ਆਉਂਦਾ ਗ੍ਰੇਪ ਹਾਰਵੈਸਟਰ। ਇਸ ਮਸ਼ੀਨ ਨੂੰ ਅੰਗੂਰਾਂ ਨੂੰ ਤੋੜਨ ਲਈ ਵਰਤਿਆ ਜਾਂਦਾ। ਇਸ ਮਸ਼ੀਨ ਨੂੰ ਅੰਗੂਰਾਂ ਦੇ ਬੂਟੇ ਦੇ ਬਿਲਕੁਲ ਉੱਪਰ ਦੀ ਚਲਾਇਆ ਜਾਂਦਾ ਤੇ ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸਫਾਈ ਨਾਲ ਇਹ ਮਸ਼ੀਨ ਅੰਗੂਰਾਂ ਨੂੰ ਤੋੜ ਰਹੀ ਹੈ। ਅੰਗੂਰਾਂ ਦੇ ਨਾਲ ਕਈ ਵਾਰ ਅੰਗੂਰਾਂ ਦੇ ਪੱਤੇ ਵੀ ਆ ਜਾਂਦੇ ਨੇ ਤੇ ਇਹ ਮਸ਼ੀਨ ਇਸ ਦੀ ਵੀ ਛਾਂਟੀ ਕਰ ਦਿੰਦੀ ਹੈ ਤੇ ਇਹ ਅੰਗੂਰਾਂ ਨੂੰ ਅਲੱਗ ਕਰ ਦਿੰਦੀ ਹੈ ਤੇ ਉਸ ਦੇ ਪੱਤਿਆਂ ਨੂੰ ਅਲੱਗ ਕਰ ਦਿੰਦੀ ਹੈ। ਨੰਬਰ 7 ਤੇ ਆਉਂਦੀ ਆ ਫੋਰੇਜ ਹਾਰਵੈਸਟਰ। ਇਹ ਮਸ਼ੀਨ ਪਸ਼ੂਆਂ ਦਾ ਚਾਰਾ ਕੱਟਣ ਲਈ ਵਰਤੀ ਜਾਂਦੀ ਆ। ਇਹ ਮਸ਼ੀਨ ਚਾਰੇ ਨੂੰ ਕਾਫੀ ਤੇਜ਼ੀ ਨਾਲ ਕੱਟਦੀ ਆ ਤੇ ਇਸ ਮਸ਼ੀਨ ਦੇ ਅੱਗੇ ਚਾਰ ਬਲੇਡ ਲੱਗੇ ਹੁੰਦੇ ਨੇ, ਜਿਹੜੇ ਕਿ ਚਾਰੇ ਨੂੰ ਬਹੁਤ ਜ਼ਿਆਦਾ ਤੇਜ਼ੀ ਨਾਲ ਕੱਟਦੇ ਨੇ।
ਚਾਰੇ ਨੂੰ ਕੱਟਣ ਤੋਂ ਬਾਅਦ ਇਹ ਮਸ਼ੀਨ ਨਾਲ ਦੀ ਨਾਲ ਉਸ ਦਾ ਟੋਕਾ ਵੀ ਕਰ ਦਿੰਦੀ ਹੈ ਤੇ ਕੋਲ ਖੜੇ ਕੰਟੇਨਰ ਵਿੱਚ ਵੀ ਲੋਡ ਕਰ ਦਿੰਦੀ ਹੈ। ਸੋ ਇਹਨਾਂ ਮਸ਼ੀਨਾਂ ਬਾਰੇ ਤੁਹਾਡਾ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਇਹਨਾਂ ਮਸ਼ੀਨਾਂ ਵਿੱਚੋਂ ਕਿਹੜੀ ਮਸ਼ੀਨ ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗੀ, ਉਹ ਵੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ।